ਤੁਸੀਂ ਦੇਖ ਸਕਦੇ ਹੋ, ਇਹ ਖੂਬਸੂਰਤ ਝੀਲ ਆ ਤੇ ਮਿੰਨੀ ਗੋਆ ਦੇ ਨਾਮ ਵੀ ਜਿਹੜਾ ਇਹ ਜਾਣਿਆ ਜਾਂਦਾ ਵਾ। ਲੋਕ ਟੂਰਿਸਟ ਜਿਹੜਾ ਕਿ ਹੱਬ ਆ ਅਤੇ ਲੋਕ ਸੈਲਾਨੀ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਆ ਕੇ ਜਿਹੜਾ ਕਿ ਆਨੰਦ ਮਾਣਦੇ ਨੇ। ਬੱਚੇ ਛੁੱਟੀਆਂ ਵਿੱਚ ਆਪਣੇ ਪਰਿਵਾਰਾਂ ਦੇ ਨਾਲ ਇੱਥੇ ਆਉਂਦੇ ਨੇ।
ਟੂਰਿਸਟ ਪਲੇਸ ਬਣ ਗਿਆ, ਬਹੁਤ ਦੁਨੀਆ ਆਉਂਦੀ ਆ, ਆਉਣਾ ਵੀ ਚਾਹੀਦਾ। ਸਾਫ਼ ਸਫਾਈ ਬਹੁਤ ਆ ਔਰ ਸਭ ਤੋਂ ਵੱਡੀ ਗੱਲ ਕਿ ਪੰਜਾਬ ਦੇ ਵਿੱਚ ਆ। ਹੁਣ ਦੂਜੇ ਪਹਿਲੂ ਦੀ ਜੇ ਗੱਲ ਕਰੀਏ, ਤੁਸੀਂ ਕਹਿਣਾ ਵੀ ਟੂਰਿਸਟ ਪਲੇਸ ਆ ਤੇ ਇੱਥੇ ਕਮੀ ਕੀ ਹੋ ਸਕਦੀ? ਕਮੀ ਇੱਥੇ ਤੁਸੀਂ ਦੇਖ ਲਈ ਆ, ਸਕੂਲ ਦੇ ਛੋਟੇ ਛੋਟੇ ਬੱਚੇ ਤੇ ਘੱਟੋ ਘੱਟ 20-25 ਪਿੰਡ ਨੇ ਇੱਥੋਂ ਪਰਲੇ ਬੰਨੇ ਔਰ ਸਾਹਮਣੇ ਜਿਹੜਾ ਵਾ, ਇਹ ਸਾਰੇ ਜਿਹੜੇ 20-25 ਪਿੰਡ ਨੇ ਔਰ ਇੱਥੇ ਇੰਨਾ ਬੁਰਾ ਹਾਲ ਆ, ਜਿਹੜੇ ਇੱਥੋਂ ਦੇ ਲੋਕ ਨੇ ਨਾ, ਉਹ ਪਿਛਲੇ ਬੜੇ ਲੰਮੇ ਸਮੇਂ ਤੋਂ ਵਿਚਾਰੇ ਚੁਣੌਤੀਆਂ ਦਾ ਸਾਹਮਣਾ ਕਰ ਰਹੇ ਆ। ਇੱਥੋਂ ਉਹਨਾਂ ਨੂੰ ਇੱਕ ਕਿਸ਼ਤੀ ਦੇ ਵਿੱਚ ਜਾਣਾ ਪੈਂਦਾ। ਜੇਕਰ ਉਹ ਘੁੰਮ ਕੇ ਆਉਣਗੇ ਤਾਂ 40 ਕਿਲੋਮੀਟਰ ਪਹਾੜਾਂ ਦੇ ਵਿੱਚ, ਤੁਹਾਨੂੰ ਪਤਾ 40 ਕਿਲੋਮੀਟਰ ਕਿੰਨਾ ਸਮਾਂ ਹੋ ਜਾਂਦਾ। ਸਕੂਲ ਦੇ ਛੋਟੇ ਛੋਟੇ ਬੱਚੇ ਨੇ, ਉਹ ਵਿਚਾਰੇ ਕਿਸ਼ਤੀ 'ਚ ਬਹਿ ਕੇ ਜਾਂਦੇ, ਮੋਟਰਸਾਈਕਲਾਂ ਵਾਲੇ ਵਿਚਾਰੇ ਇਹਦੇ 'ਚ ਬਹਿ ਕੇ ਜਾਂਦੇ ਆ।
ਦਾ ਇਹ ਸਵੇਰੇ 7 ਵਜੇ ਲੈ ਕੇ ਸ਼ਾਮੀ 6 ਵਜੇ ਤੱਕ ਆ। ਉਸ ਤੋਂ ਬਾਅਦ ਰੱਬ ਨਾ ਕਰੇ ਕਿਸੇ ਨੂੰ 8 ਵਜੇ ਲੋੜ ਪੈ ਜੇ, 9 ਵਜੇ ਲੋੜ ਪੈ ਜੇ, ਰਾਤ ਕੇ 10 ਵਜੇ ਕੋਈ ਬਿਮਾਰ ਹੋ ਜੇ, ਕੋਈ ਬਜ਼ੁਰਗ ਬਿਮਾਰ ਹੋ ਜੇ, ਘਰ ਦਾ ਜੀਅ ਬਿਮਾਰ ਹੋ ਜੇ, ਫਿਰ ਕਿਸ ਤਰ੍ਹਾਂ ਲੈ ਕੇ ਆਉਣਗੇ? ਕਿ ਲੱਗਦਾ ਨਹੀਂ ਉਹਨਾਂ ਦੀ ਜਾਨ ਜਿਹੜੀ ਆ ਜੋਖਮ 'ਚ ਪੈ ਜਾਏਗੀ?
ਬਿਲਕੁਲ ਜਾਨ ਜੋਖਮ 'ਚ ਪੈ ਜਾਊਗੀ। ਹੁਣ ਵੀ ਕਿਹੜਾ ਵਿਚਾਰੇ ਸੁੱਖ ਦਾ ਸਾਹ ਲੈਣ ਡਏ ਆ ਉਹ। ਜਦੋਂ ਕਿਸ਼ਤੀ ਦੇ ਵਿੱਚ ਤੁਸੀਂ ਵੇਖ ਲਿਆ ਕਿੱਦਾਂ ਪਾਣੀ ਭਰ ਜਾਂਦਾ ਵਾ ਤੇ 200-300 ਫੁੱਟ ਥੱਲੇ ਡੂੰਘਾ ਵਾ, ਇੱਥੇ ਤੇ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਹੈ। ਇੱਥੇ ਸਰਕਾਰ ਨੂੰ ਜਲਦੀ ਤੋਂ ਜਲਦੀ ਜਿਹੜਾ ਪੁਲ ਬਣਾਉਣਾ ਚਾਹੀਦਾ ਵਾ। ਇੱਕ ਉਹ ਮੰਗ ਆ ਵਿਚਾਰੇ ਲੋਕਾਂ ਦੀ। ਅਸੀਂ ਗੱਲਾਂ ਤੇ ਕਰਦੇ ਨੇ ਸਾਡਾ ਦੇਸ਼ ਆਜ਼ਾਦ ਹੋ ਗਿਆ, ਤੇ ਇਹ ਲੋਕ ਕਿੱਥੇ ਆਜ਼ਾਦ ਹੋਏ ਆ? ਅਸੀਂ 15-20 ਪਿੰਡਾਂ ਦੀਆਂ ਪੰਚਾਇਤਾਂ ਜਿਹੜੀਆਂ, ਜਿਹੜੇ ਵੋਟ ਪਾਉਂਦੇ ਆ, ਉਹ ਕਿੱਥੇ ਆਜ਼ਾਦ ਹੋਏ? 17 ਸਾਲ ਤੋਂ ਕਹਿਣ ਡੇ, ਵਾਅਦੇ ਕਰਨ ਡੇ, ਡਰਾਮੇ ਕਰਨ ਲਈ ਤੇ ਉੱਥੇ ਕਿਸ਼ਤੀ 'ਚ ਵੜ ਕੇ ਇਹਨਾਂ ਨੇ ਕਰਨੇ ਹੁੰਦੇ। ਤੁਹਾਨੂੰ ਪਤਾ ਡਰਾਮੇ, ਫੋਟੋਆਂ ਖਿੱਚ ਕੇ ਲੈ ਜਾਣੀਆਂ, ਸੋਸ਼ਲ ਮੀਡੀਆ ਤੇ ਪਾ ਦੇਣੀਆਂ ਕਿ ਇਹ ਮਿੰਨੀ ਗੋਆ ਜੀ, ਇੱਥੇ ਘੁੰਮਣ ਆਓ ਜੀ, ਟੂਰਿਸਟ ਪਲੇਸ ਜੀ ਅਸੀਂ ਬਣਾਇਆ। ਇਹ ਕਿਸੇ ਸਰਕਾਰ ਨੇ ਨਹੀਂ ਬਣਾਇਆ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ, ਕਿਸੇ ਸਰਕਾਰ ਦਾ ਇਹ 'ਚ ਕੋਈ ਇਹ ਯੋਗਦਾਨ ਨਹੀਂ, ਇਹ ਨੇਚਰ ਨੇ ਬਣਾਇਆ ਵਾ, ਪ੍ਰਮਾਤਮਾ ਨੇ ਬਣਾਇਆ, ਸਰਕਾਰ ਨੇ ਆਪਣੇ ਅੰਡਰ ਲੈ ਲਿਆ ਇਹਨੂੰ।
Central Punjab TV ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਜੀ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ। ਅੱਜ ਤੁਹਾਨੂੰ ਤਸਵੀਰਾਂ ਵਿਖਾਵਾਂਗੇ ਜਿਹੜੇ ਕਿ ਪਠਾਨਕੋਟ ਦੇ ਨੇੜੇ 30-40 ਕਿਲੋਮੀਟਰ ਜਿਹੜਾ ਸਫ਼ਰ ਤੈਅ ਕਰਕੇ ਲੋਕ ਮਿੰਨੀ ਗੋਆ ਵਿੱਚ ਆਏ ਨੇ। ਤੁਹਾਨੂੰ ਤਸਵੀਰਾਂ ਵਿਖਾਵਾਂਗੇ ਉਸ ਜਿਹੜੀ ਖੂਬਸੂਰਤ ਜਿਹੜੀ ਝੀਲ ਦੀਆਂ। ਤੁਸੀਂ ਦੇਖ ਸਕਦੇ ਹੋ, ਇਹ ਖੂਬਸੂਰਤ ਝੀਲ ਆ ਤੇ ਮਿੰਨੀ ਗੋਆ ਦੇ ਨਾਮ ਵੀ ਜਿਹੜਾ ਇਹ ਜਾਣਿਆ ਜਾਂਦਾ ਵਾ। ਲੋਕ ਟੂਰਿਸਟ ਜਿਹੜਾ ਕਿ ਹੱਬ ਆ ਅਤੇ ਲੋਕ ਸੈਲਾਨੀ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਆ ਕੇ ਜਿਹੜਾ ਕਿ ਆਨੰਦ ਮਾਣਦੇ ਨੇ। ਬੱਚੇ ਛੁੱਟੀਆਂ ਵਿੱਚ ਆਪਣੇ ਪਰਿਵਾਰਾਂ ਦੇ ਨਾਲ ਇੱਥੇ ਆਉਂਦੇ ਨੇ। ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜੀ ਬੋਟਿੰਗ ਕੀਤੀ ਜਾ ਰਹੀ ਆ ਅਤੇ ਲੋਕ ਇੱਥੇ ਆ ਕੇ ਸੈਲਾਨੀ ਲੱਖਾਂ ਦੀ ਤਾਦਾਦ ਵਿੱਚ ਇੱਥੇ ਆਉਂਦੇ ਨੇ। ਮਿੰਨੀ ਗੋਆ ਦੇ ਨਾਂ ਨੂੰ ਕਿਹਾ ਜਾਂਦਾ ਵਾ। ਪਰ ਗੱਲਬਾਤ ਕਰਾਂਗੇ ਮਿੰਨੀ ਗੋਆ ਦੇ ਜਿਹੜੇ ਕਿ ਦੂਸਰੇ ਪਾਸੇ ਜਿਹੜੇ ਕਿ ਝਾਤ ਮਾਰੇ ਆ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਇਸ ਜਿਹੜੇ ਸਾਹਮਣੇ ਜਿਹੜੇ ਪਿੰਡ ਨੇ, 15 ਤੋਂ 20 ਪਿੰਡ ਜਿਹੜੇ ਲੱਗਦੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਆ ਬੋਟ ਰਾਹੀਂ ਸਫ਼ਰ ਤੈਅ ਕਰਕੇ। ਉਹਨਾਂ ਕਹਿਣਾ ਵੀ ਪਿਛਲੇ 17 ਸਾਲਾਂ ਤੋਂ ਜਿਹੜਾ ਕਿ ਇੱਥੇ ਪੁਲ ਬਣਿਆ ਵਾ, ਤੇ ਸਫ਼ਰ ਜਿਹੜਾ ਤੈਅ ਕਰਦੇ ਨੇ 15-20 ਪਿੰਡ ਦੇ ਲੋਕ, ਬੱਚੇ ਤੱਕ ਜਿਹੜੇ ਨੇ ਉਹ ਬੋਟ ਰਾਹੀਂ ਤੈਅ ਕਰਦੇ ਨੇ ਅਤੇ ਜੇ ਦੂਸਰੀ ਰਾਹੀਂ ਵਲ ਕੇ ਜਾਂਦੇ ਨੇ ਤੇ 40 ਕਿਲੋਮੀਟਰ ਜਿਹੜਾ ਦੂਰ ਉਹਨਾਂ ਨੂੰ ਤੈਅ ਕਰਕੇ ਜਾਣਾ ਪੈਂਦਾ। ਤੇ ਹੁਣ ਇਸ ਮੁੱਦੇ 'ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਸੋਨੂ ਜੰਡਿਆਲਾ, ਜਿਹੜੇ ਕਿ ਸਮਾਜ ਸੇਵੀ ਨੇ, ਅਕਸਰ ਸ਼੍ਰੀ ਗੁਰੂ ਰਾਮਦਾਸ ਦੀ ਨਗਰੀ ਵਿੱਚ ਰਹਿੰਦੇ ਨੇ ਅਤੇ ਪੰਜਾਬ ਦੇ ਮੁੱਦਿਆਂ 'ਤੇ ਗੱਲਬਾਤ ਕਰਦੇ ਨੇ। ਅੱਜ ਉਹ ਸਾਨੂੰ ਇੱਥੇ ਪਠਾਨਕੋਟ ਧਾਰ 'ਤੇ ਲੈ ਕੇ ਆਏ ਨੇ। ਗੱਲਬਾਤ ਕਰਾਂਗੇ ਸੋਨੂ ਜੰਡਿਆਲਾ ਜੀ ਨਾਲ। ਸੋਨੂ ਜੰਡਿਆਲਾ ਜੀ, ਤੁਹਾਨੂੰ ਇਹਨਾਂ ਬਾਰੇ ਕਿਸ ਤਰ੍ਹਾਂ ਪਤਾ ਲੱਗਾ ਜਿਹੜੇ ਧਾਰ ਦੇ ਬਾਰੇ ਵੀ ਜਿਹੜੇ ਲੋਕਾਂ ਨੂੰ ਮੁਸ਼ਕਲਾਂ ਆਉਂਦੀਆਂ ਵਾ ਜਿਹੜੀਆਂ ਕਿ ਦਰਿਆ ਝੀਲ ਦੇ ਪਾਰ?
ਭਾਜੀ, ਇਹ ਮੈਨੂੰ ਬੜੇ ਚਿਰ ਦਾ ਪਤਾ। ਪਹਿਲਾਂ ਤਾਂ ਨਾ 2012 ਦੇ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਉਸ ਵੇਲੇ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਸੀਗੇ, ਡਿਪਟੀ ਸੀਐਮ ਸੀਗੇ, ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਇਹਨੂੰ ਟੂਰਿਸਟ ਪਲੇਸ ਬਣਾਇਆ ਜਾਵੇ। ਤੇ ਉਸ ਵੇਲੇ ਚਲੋ ਜਿੰਨਾ ਕੁ ਕਰ ਸਕਦੇ ਸੀ ਉਹਨਾਂ ਕੀਤਾ ਤੇ ਬਾਅਦ ਵਿੱਚ ਇਹ ਹੌਲੀ ਹੌਲੀ ਸਰਵਾਈਵ ਹੁੰਦਾ ਹੁੰਦਾ ਹੋ ਗਿਆ। ਇਹ ਪਰਮਾਤਮਾ ਨੇ, ਨੇਚਰ ਨੇ ਸਾਨੂੰ ਬੜਾ ਕੁਝ ਦਿੱਤਾ ਇੱਥੇ। ਇਹ ਜਦੋਂ ਪਠਾਨਕੋਟ ਤੋਂ ਥੋੜ੍ਹਾ ਜਿਹਾ ਅਸੀਂ ਅੱਗੇ ਆਉਂਦੇ ਹਾਂ ਤੇ ਇਹ ਧਾਰ ਪੈਂਦਾ ਵਾ, 15 ਕੁ ਮਿੰਟ ਦਾ ਰਸਤਾ ਪਠਾਨਕੋਟ ਤੋਂ, ਇਹ ਡਲਹੌਜੀ ਰੋਡ ਹੈ ਅੱਗੇ। ਤੇ ਇੱਥੇ ਸਭ ਤੋਂ ਵੱਡੀ ਗੱਲ ਕਿ ਲੋਕ ਦੂਰੋਂ ਦੂਰੋਂ ਜਿੱਥੇ ਘੁੰਮਣ ਆਉਂਦੇ, ਇੱਕ ਪਹਿਲੂ ਦੇਖਦੇ ਆ, ਟੂਰਿਸਟ ਪਲੇਸ ਬਣ ਗਿਆ, ਬਹੁਤ ਦੁਨੀਆ ਆਉਂਦੀ ਆ, ਆਉਣਾ ਵੀ ਚਾਹੀਦਾ, ਸਾਫ਼ ਸਫਾਈ ਬਹੁਤ ਆ। ਔਰ ਸਭ ਤੋਂ ਵੱਡੀ ਗੱਲ ਕਿ ਪੰਜਾਬ ਦੇ ਵਿੱਚ ਆ, ਜਿੱਥੇ ਅਸੀਂ ਦੇਸ਼ਾਂ ਵਿਦੇਸ਼ਾਂ 'ਚ ਘੁੰਮਣ ਜਾਂਦੇ ਹਾਂ, ਉੱਥੇ ਜੇਕਰ ਅਸੀਂ ਗੱਲ ਕਰੀਏ ਸਾਡੇ ਪੰਜਾਬ ਦੇ ਵਿੱਚ ਹੀ ਇੰਨੀ ਖੂਬਸੂਰਤ ਜਗ੍ਹਾ ਵਾ, ਇੰਨਾ ਸੋਹਣਾ ਵਾਤਾਵਰਨ, ਇੰਨਾ ਸੋਹਣਾ ਪਾਣੀ ਆ। ਤੇ ਇੱਥੇ ਹੁਣ ਦੂਜੇ ਪਹਿਲੂ ਦੀ ਜੇ ਗੱਲ ਕਰੀਏ, ਤੁਸੀਂ ਕਹਿਣਾ ਵੀ ਟੂਰਿਸਟ ਪਲੇਸ ਆ ਤੇ ਇੱਥੇ ਕਮੀ ਕੀ ਹੋ ਸਕਦੀ? ਕਮੀ ਇੱਥੇ ਤੁਸੀਂ ਦੇਖ ਲਈ ਆ, ਸਕੂਲ ਦੇ ਛੋਟੇ ਛੋਟੇ ਬੱਚੇ ਤੇ ਘੱਟੋ ਘੱਟ 20-25 ਪਿੰਡ ਨੇ ਇੱਥੋਂ ਪਰਲੇ ਬੰਨੇ ਔਰ ਸਾਹਮਣੇ ਜਿਹੜਾ ਵਾ, ਇਹ ਸਾਰੇ ਜਿਹੜੇ 20-25 ਪਿੰਡ ਨੇ। ਔਰ ਇੱਥੇ ਇੰਨਾ ਬੁਰਾ ਹਾਲ ਹੈ, ਜਿਹੜੇ ਇੱਥੋਂ ਦੇ ਲੋਕ ਨੇ ਨਾ, ਉਹ ਪਿਛਲੇ ਬੜੇ ਲੰਮੇ ਸਮੇਂ ਤੋਂ ਵਿਚਾਰੇ ਚੁਣੌਤੀਆਂ ਦਾ ਸਾਹਮਣਾ ਕਰ ਰਹੇ ਆ। ਇੱਥੋਂ ਉਹਨਾਂ ਨੂੰ ਇੱਕ ਕਿਸ਼ਤੀ ਦੇ ਵਿੱਚ ਜਾਣਾ ਪੈਂਦਾ। ਜੇਕਰ ਉਹ ਘੁੰਮ ਕੇ ਆਉਣਗੇ ਤਾਂ 40 ਕਿਲੋਮੀਟਰ ਪਹਾੜਾਂ ਦੇ ਵਿੱਚ, ਤੁਹਾਨੂੰ ਪਤਾ 40 ਕਿਲੋਮੀਟਰ ਕਿੰਨਾ ਸਮਾਂ ਹੋ ਜਾਂਦਾ, 40 ਕਿਲੋਮੀਟਰ। ਪਰ ਗਰੀਬ ਲੋਕ ਨੇ, ਨਹੀਂ ਜਾ ਸਕਦੇ। ਸਕੂਲ ਦੇ ਛੋਟੇ ਛੋਟੇ ਬੱਚੇ ਨੇ, ਉਹ ਵਿਚਾਰੇ ਕਿਸ਼ਤੀ 'ਚ ਬਹਿ ਕੇ ਜਾਂਦੇ, ਮੋਟਰਸਾਈਕਲਾਂ ਵਾਲੇ ਵਿਚਾਰੇ ਇਹਦੇ 'ਚ ਬਹਿ ਕੇ ਜਾਂਦੇ ਆ। ਜੇ ਕੋਈ ਪੇਸ਼ੈਂਟ ਤਬੀਅਤ ਖਰਾਬ ਹੋ ਜਾਂਦੀ ਆ, ਉਹ ਇੱਧਰੋਂ ਜਦੋਂ ਮੌਸਮ ਖਰਾਬ ਹੋ ਜਾਵੇ, ਕਿਸ਼ਤੀ ਵੀ ਬੰਦ ਹੋ ਜਾਂਦੀ ਆ।
ਸੋਨੂ ਜੰਡਿਆਲਾ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਸਫ਼ਰ ਆ ਜਿਹੜਾ ਕਿਸ਼ਤੀ ਦਾ, ਇਹ ਸਵੇਰੇ 7 ਵਜੇ ਲੈ ਕੇ ਸ਼ਾਮੀ 6 ਵਜੇ ਤੱਕ ਆ। ਉਸ ਤੋਂ ਬਾਅਦ ਰੱਬ ਨਾ ਕਰੇ ਕਿਸੇ ਨੂੰ 8 ਵਜੇ ਲੋੜ ਪੈ ਜਾਏ, 9 ਵਜੇ ਲੋੜ ਪੈ ਜਾਏ, ਰਾਤ ਕੇ 10 ਵਜੇ ਕੋਈ ਬਿਮਾਰ ਹੋ ਜਾਏ, ਕੋਈ ਬਜ਼ੁਰਗ ਬਿਮਾਰ ਹੋ ਜਾਏ, ਘਰ ਦਾ ਜੀਅ ਬਿਮਾਰ ਹੋ ਜਾਏ, ਫਿਰ ਕਿਸ ਤਰ੍ਹਾਂ ਲੈ ਕੇ ਆਉਣਗੇ? ਕਿ ਲੱਗਦਾ ਨਹੀਂ ਉਹਨਾਂ ਦੀ ਜਾਨ ਜਿਹੜੀ ਆ ਜੋਖਮ 'ਚ ਪੈ ਜਾਏਗੀ?
ਬਿਲਕੁਲ ਜਾਨ ਜੋਖਮ 'ਚ ਪੈ ਜਾਊਗੀ। ਹੁਣ ਵੀ ਕਿਹੜਾ ਵਿਚਾਰੇ ਸੁੱਖ ਦਾ ਸਾਹ ਲੈਣ ਡਏ ਆ। ਉਹ ਜਦੋਂ ਕਿਸ਼ਤੀ ਦੇ ਵਿੱਚ ਤੁਸੀਂ ਵੇਖ ਲਿਆ ਕਿੱਦਾਂ ਪਾਣੀ ਭਰ ਜਾਂਦਾ ਵਾ ਤੇ 200-300 ਫੁੱਟ ਥੱਲੇ ਡੂੰਘਾ ਵਾ, ਇੱਥੇ ਤੇ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ। ਇੱਥੇ ਸਰਕਾਰ ਨੂੰ ਜਲਦੀ ਤੋਂ ਜਲਦੀ ਜਿਹੜਾ ਪੁਲ ਬਣਾਉਣਾ ਚਾਹੀਦਾ ਵਾ। ਇੱਕ ਉਹ ਮੰਗ ਆ ਵਿਚਾਰੇ ਲੋਕਾਂ ਦੀ। ਜਦੋਂ ਅਸੀਂ ਆਹ ਕਿਸ਼ਤੀਆਂ ਲਾਈਆਂ, ਟੂਰਿਸਟ ਪਲੇਸ ਬਣਾ ਤਾ ਇੱਥੇ, ਤੇ ਇੱਥੇ ਜਿਹੜਾ ਵਾ ਇੰਨੇ ਇੰਨੇ ਪੈਸੇ ਲੋਕਾਂ ਕੋਲ ਜਿਹੜੇ ਆਪਾਂ ਪਰਚੀਆਂ 'ਤੇ ਲੈਣ ਡਏ ਆ, ਤੇ ਉਹ ਪੈਸੇ ਇੱਥੇ ਲਾਉਣੇ ਚਾਹੀਦੇ ਆ। ਹੋਰ ਪਬਲਿਕ ਆਊਗੀ, ਜਿੱਥੇ ਪਬਲਿਕ ਇੱਥੇ ਘੁੰਮਣ ਆਉਂਦੀ, ਉੱਥੇ ਲੋਕਾਂ ਨੂੰ ਅਸੀਂ ਇਹ ਸਹੂਲਤਾਂ ਦਈਏ ਕਿ ਜਿਹੜੇ ਇੱਥੋਂ ਦੇ ਰਹਿਣ ਵਾਲੇ ਆ ਨਾ, ਉਹ ਵੀ ਖੁਸ਼ ਰਹਿਣ, ਕਿਉਂਕਿ ਇੱਥੇ ਸਭ ਤੋਂ ਵੱਡਾ ਹੱਕ ਉਹਨਾਂ ਲੋਕਾਂ ਦਾ ਵਾ ਜਿਹੜੇ ਇੱਥੇ ਰਹਿੰਦੇ। ਅਸੀਂ ਗੱਲਾਂ ਤੇ ਕਰ ਦਿੰਦੇ ਸਾਡਾ ਦੇਸ਼ ਆਜ਼ਾਦ ਹੋ ਗਿਆ, ਤੇ ਇਹ ਲੋਕ ਕਿੱਥੇ ਆਜ਼ਾਦ ਹੋਏ ਆ? ਅਸੀਂ 15-20 ਪਿੰਡਾਂ ਦੀਆਂ ਪੰਚਾਇਤਾਂ ਜਿਹੜੀਆਂ, ਜਿਹੜੇ ਵੋਟ ਪਾਉਂਦੇ ਆ, ਉਹ ਕਿੱਥੇ ਆਜ਼ਾਦ ਹੋਏ? ਉਹਨਾਂ ਵਿਚਾਰਿਆਂ ਦੱਸਿਆ ਕਿ ਸਾਨੂੰ ਵਿਨੋਦ ਖੰਨਾ ਤੋਂ ਆਸ ਸੀ, ਜਿਹੜੇ ਐਮਪੀ ਸੀ ਇੱਥੋਂ ਦੇ, ਕਿ ਉਹ ਪੁਲ ਬਣਾ ਸਕਦੇ। ਬਾਅਦ 'ਚ ਉਹਨਾਂ ਦੀ ਤਬੀਅਤ ਖਰਾਬ ਹੋ ਗਈ ਵਿਚਾਰੇ, ਚਲੋ ਦੁਨੀਆ 'ਚ ਨਹੀਂ ਰਹੇ।
ਪਰ ਕਿਸੇ ਨੂੰ ਕਿਸੇ ਨਾ ਕਿਸੇ ਤੋਂ ਆਸ ਹੁੰਦੀ ਆ ਤੇ ਤਾਂ ਹੀ ਉਹ ਨਾਂ ਲੈਂਦਾ। ਪਰ ਹੁਣ ਇਲੈਕਸ਼ਨਾਂ ਆ ਗਈਆਂ ਤੇ ਹਰ ਇੱਕ ਬੰਦੇ ਨੇ ਇੱਥੇ ਆਉਣਾ, ਤੇ ਹਰ ਇੱਕ ਬੰਦੇ ਨੇ ਜਦੋਂ ਇੱਥੇ ਆਉਣਾ ਤੇ ਉਹਨਾਂ ਨੂੰ ਮੇਰੀ ਬੇਨਤੀ, ਪਰਮਾਤਮਾ ਨੇ ਪਤਾ ਨਹੀਂ ਕਿਹਦੇ ਕਰਮਾਂ 'ਚ ਲਿਖਿਆ, ਜਿਹੜਾ ਵੀ ਇੱਥੋਂ ਐਮਪੀ ਬਣ ਕੇ ਜਾਂਦਾ, ਪਹਿਲਾ ਕੰਮ ਉਹ ਇਹ ਕਰੇ ਕਿ ਇੱਥੇ ਫਲਾਈਓਵਰ ਬਣਾਵੇ, ਜਿਹੜਾ ਪਿੰਡਾਂ ਵਾਲਿਆਂ ਨੂੰ ਸੁੱਖ ਦਾ ਸਾਹ ਮਿਲੇ, ਕਿਉਂਕਿ ਪਿੰਡਾਂ ਵਾਲਿਆਂ ਦਾ ਤਾਂ ਵਿਚਾਰਿਆਂ ਦੀ ਆਸ ਹੀ ਟੁੱਟ ਗਈ। ਤੇ ਦੂਜਾ, ਮਾਣਯੋਗ ਸੀਐਮ ਸਾਹਿਬ ਪੰਜਾਬ ਸਰਕਾਰ ਨੂੰ ਮੈਂ ਬੇਨਤੀ ਕਰੂੰਗਾ ਕਿ ਤੁਸੀਂ ਜਿਹੜਾ ਵਾ ਇੱਥੇ ਖੁਦ ਆ ਕੇ ਵੀ ਵੇਖ ਲਿਆ ਤੇ ਲੋਕਾਂ ਨੂੰ ਬੇਨਤੀ ਵੀ ਕਰਤੀ ਕਿ ਘੁੰਮਣ ਲਈ ਆਓ, ਲੋਕ ਆਉਂਦੇ ਆ, ਪਰ ਹੁਣ ਤੁਸੀਂ ਵੀ ਲੋਕਾਂ ਦੀ ਬੇਨਤੀ ਪ੍ਰਵਾਨ ਕਰੋ ਜਿਹੜੇ ਇੱਥੇ ਰਹਿੰਦੇ ਆ ਨਾ, ਉਹਨਾਂ ਦੀ ਪਹਿਲੀ ਮੰਗ ਆ, ਸਕੂਲ ਦੇ ਬੱਚਿਆਂ ਦੀ ਮੰਗ ਆ, ਔਰ ਸਭ ਤੋਂ ਵੱਡੀ ਗੱਲ ਕਿ ਪੰਜਾਬ ਦੇ ਲੋਕਾਂ ਦੀ ਮੰਗ ਆ। ਪੰਜਾਬ ਦੇ ਵਿੱਚ ਐਸਾ ਪਿੰਡ ਹੋਵੇ ਤੇ ਬੜੀ ਮਾੜੀ ਗੱਲ ਆ। ਇੱਥੋਂ ਜਿਹੜਾ ਪੁਲ ਬਣਨਾ ਵਾ, ਪੁਲ ਛੇਤੀ ਤੋਂ ਛੇਤੀ ਜਿਹੜਾ ਬਣਾਵੇ, ਚਾਹੇ ਸੈਂਟਰ ਸਰਕਾਰ ਬਣਾਵੇ ਚਾਹੇ ਪੰਜਾਬ ਸਰਕਾਰ ਬਣਾਵੇ, ਬਣਾਉਣਾ ਹੀ ਪੈਣਾ ਵਾ ਤੇ ਬਣਾਉਣਾ ਚਾਹੀਦਾ।
ਕਿਸ ਤਰ੍ਹਾਂ ਦੇਖਦੇ ਹੋ ਹੁਣ ਜਦੋਂ ਫਿਰ ਇਲੈਕਸ਼ਨ ਆਉਣੀ ਆ, ਇਲੈਕਸ਼ਨ ਨੇੜੇ ਆ ਗਈ ਲੋਕ ਸਭਾ ਦੀ, ਅਸੀਂ ਦੇਖਿਆ ਵੀ ਲੀਡਰ ਹੁਣ ਜਿਹੜੇ ਨੇ ਉਹ ਐਸੇ ਵੋਟ ਰਾਹੀਂ ਲੰਘ ਕੇ ਜਾਇਆ ਕਰਨਗੇ ਤੇ ਲੋਕਾਂ ਨੂੰ ਕਿਹਾ ਵੀ ਕਰਨਗੇ ਵੀ ਇਹ ਸਾਡੀ ਤੁਸੀਂ ਕਿ ਲੋਕ ਸਭਾ ਦੀ ਜਿਹੜੀ ਸਰਕਾਰ ਬਣਾ ਦਿਓ ਜਾਂ ਸਰਕਾਰ ਨੂੰ ਜਿਤਾ ਦਿਓ ਤੇ ਤੁਹਾਨੂੰ ਜਿਹੜਾ ਪੁਲ ਜਿਹੜਾ ਇਹ ਬਣਾ ਦਿੱਤਾ ਜਾਊਗਾ। ਕੀ ਲੱਗਦਾ ਨਹੀਂ ਪਿਛਲੇ 15 ਤੋਂ 20 ਸਾਲਾਂ ਤੋਂ ਜਿਹੜੇ ਵਾਅਦੇ ਕੀਤੇ ਜਾਂਦੇ ਨੇ ਲੋਕਾਂ ਨਾਲ, ਜਿਹੜੇ ਕਿ ਪਿਛਲੇ 15 ਤੋਂ 20 ਪਿੰਡ ਜਿਹੜੇ ਨੇ, ਪੰਚਾਇਤਾਂ ਨੇ, ਇਹਨਾਂ ਨੇ ਵਾਅਦੇ ਕੀਤੇ ਨੇ, ਵਾਅਦੇ ਪੂਰੇ ਨਹੀਂ ਹੋਏ ਤੱਕ?
17 ਸਾਲ ਤੋਂ ਕਹਿਣ ਡੇ, ਵਾਅਦੇ ਕਰਨ ਡੇ, ਡਰਾਮੇ ਕਰਨ ਲਈ ਤੇ ਉੱਥੇ ਕਿਸ਼ਤੀ 'ਚ ਵੜ ਕੇ ਇਹਨਾਂ ਨੇ ਕਰਨੇ ਹੁੰਦੇ, ਤੁਹਾਨੂੰ ਪਤਾ ਡਰਾਮੇ, ਫੋਟੋਆਂ ਖਿੱਚ ਕੇ ਲੈਣੀਆਂ, ਸੋਸ਼ਲ ਮੀਡੀਆ ਤੇ ਪਾ ਦੇਣੀਆਂ ਕਿ ਇਹ ਮਿੰਨੀ ਗੋਆ ਜੀ, ਇੱਥੇ ਘੁੰਮਣ ਆਓ ਜੀ, ਟੂਰਿਸਟ ਪਲੇਸ ਜੀ ਅਸੀਂ ਬਣਾਇਆ। ਇਹ ਕਿਸੇ ਸਰਕਾਰ ਨੇ ਨਹੀਂ ਬਣਾਇਆ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ, ਕਿਸੇ ਸਰਕਾਰ ਦਾ ਇਹ 'ਚ ਕੋਈ ਇਹ ਯੋਗਦਾਨ ਨਹੀਂ, ਇਹ ਨੇਚਰ ਨੇ ਬਣਾਇਆ ਵਾ, ਪਰਮਾਤਮਾ ਨੇ ਬਣਾਇਆ, ਸਰਕਾਰ ਨੇ ਆਪਣੇ ਅੰਡਰ ਲੈ ਲਿਆ ਇਹਨੂੰ, ਠੀਕ ਹੈ ਨਾ। ਇਹ ਨੇਚਰ ਆ, ਇਹ ਪਰਮਾਤਮਾ ਵੱਲੋਂ ਦਿੱਤੇ ਹੋਏ ਇੱਕ ਕੁਦਰਤ ਵੱਲੋਂ ਤੁਹਾਨੂੰ ਤੋਹਫਾ ਵਾ, ਤੇ ਇਹ ਜਿਹੜਾ ਵਾ ਇਹਦੇ ਤੇ ਸਾਰਿਆਂ ਦਾ ਹੱਕ ਆ। ਤੇ ਸਰਕਾਰ ਇੱਥੋਂ ਦੀ ਦੇਖ ਰੇਖ ਜਿਹੜੀ ਕਰਦੀ ਆ, ਦੇਖ ਰੇਖ ਤੇ ਸਭ ਤੋਂ ਵੱਡੀ ਇਹੀ ਹੈ ਕਿ ਇੱਥੋਂ ਦੇ ਰਹਿਣ ਵਾਲੇ ਲੋਕਾਂ ਦੀ ਅਸੀਂ ਦੇਖ ਰੇਖ ਕਰੀਏ ਪਹਿਲਾਂ। ਸੈਲਾਨੀਆਂ ਨੇ ਤਾਂ ਤਾਂ ਹੀ ਆਉਣਾ ਵਾ ਜੇ ਇੱਥੋਂ ਦੇ ਲੋਕ ਮਤਲਬ ਵੱਸਦੇ ਰਹਿਣਗੇ, ਖੁਸ਼ ਰਹਿਣਗੇ, ਤੇ ਫਿਰ ਤਾਂ ਇੱਥੇ ਕੰਮ, ਕਿਉਂਕਿ ਕਾਰੋਬਾਰ ਤੇ ਉਹਨਾਂ ਨੇ ਕਰਨਾ ਇੱਥੇ, ਤੇ ਲੋਕਾਂ ਨੇ ਤੇ ਘੁੰਮਣ ਆਉਣਾ, ਤੇ ਜਿਹੜਿਆਂ ਨੇ ਇੱਥੇ ਕੰਮ ਕਾਰ ਕਰਨ ਆਉਣਾ ਵਾ ਇੱਥੋਂ ਵਿਚਾਰੇ ਪਿੰਡਾਂ ਵਾਲਿਆਂ ਨੇ ਪਰਲੇ ਬੰਨੇ, ਤੇ ਉਹਨਾਂ ਨੂੰ ਇਹਨਾਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਇੱਥੇ ਸਮਾਨ ਇੱਕ ਤੇ ਚੀਜ਼ਾਂ ਮਹਿੰਗੀਆਂ ਵਾ, ਉਹ ਇਸੇ ਕਰਕੇ ਕੋਸਟਲੀ ਨੇ ਕਿ ਇਹ ਜਿਹੜੇ ਪਿੰਡਾਂ ਵਾਲੇ ਆ ਉਹਨਾਂ ਨੂੰ ਵਿਚਾਰਿਆਂ ਨੂੰ ਉੱਧਰੋਂ ਆਉਣ ਲਈ ਬੜਾ ਸਮਾਂ ਲੱਗਦਾ, 40-40 ਕਿਲੋਮੀਟਰ ਪਰਿਓਂ ਦੀ ਪੈਂਦਾ ਵਾ, ਔਰ ਕਿਸੇ ਨੂੰ ਹਸਪੀਟਲ ਖੜਨਾ ਤਾਂ ਦਿੱਕਤਾਂ ਵਾ। ਕਿਉਂਕਿ ਇੱਕ ਪਹਿਲੂ ਅਸੀਂ ਵਿਖਾ ਦਿੰਦੇ, ਦੂਜਾ ਪਹਿਲੂ ਅਸੀਂ ਵਿਖਾਇਆ ਹੀ ਨਹੀਂ ਆ। ਤੇ ਮੇਰੀ ਬੇਨਤੀ ਸਰਕਾਰ ਨੂੰ ਬਾਰ-ਬਾਰ ਤੁਹਾਡੇ ਮੀਡੀਆ ਦੇ ਜ਼ਰੀਏ ਤੇ ਔਰ ਮੀਡੀਆ ਵਾਲੇ ਵੀਰਾਂ ਨੂੰ ਵੀ ਕਿ ਭਰਾਓ, ਇਹ ਮੇਰੇ ਹਿਸਾਬ ਨਾਲ ਪਹਿਲੀ ਖਬਰ ਆ ਚੈਨਲ ਤੇ ਚੱਲਣ ਲੱਗੀ ਜਿਹੜੀ ਦੂਜਾ ਪਹਿਲੂ ਜਿਹੜਾ ਮਿੰਨੀ ਗੋਆ ਦਾ, ਪੰਜਾਬ ਦੀ ਇਹ ਤਸਵੀਰ ਆ, ਕੋਈ ਬਾਹਰ ਕਿਸੇ ਦੇਸ਼ ਦੀ ਨਹੀਂ। ਤਾਂ ਥੋੜ੍ਹਾ ਅਗਾੜੀ ਜਾਈਏ ਹਿਮਾਚਲ ਸ਼ੁਰੂ ਹੋ ਜਾਂਦਾ, ਦੂਜੇ ਬੰਨੇ ਥੋੜ੍ਹਾ ਜਿਹਾ ਅਗਾੜੀ ਜਾਈਏ ਤੇ ਜੰਮੂ ਕਸ਼ਮੀਰ ਸਟੇਟ ਲੱਗਦੀ ਆ। ਪਰ ਇਹ ਪੰਜਾਬ ਦੇ ਹੀ ਉਹ ਵਿਚਾਰੇ ਪਿੰਡ ਨੇ ਜਿਹੜੇ ਤਰਸ ਰਹੇ ਨੇ ਫਲਾਈਓਵਰ ਦੇ ਲਈ, ਤੇ ਪੰਜਾਬ ਦੇ ਵਿੱਚ ਹੀ ਜੇ ਕੰਮ ਹੋਵੇ ਤੇ ਬੜੀ ਦੁੱਖ ਵਾਲੀ ਗੱਲ ਆ। ਪੰਜਾਬ ਸਰਕਾਰ ਜਲਦ ਤੋਂ ਜਲਦ ਇੱਧਰ ਧਿਆਨ ਦੇਵੇ ਤੇ ਪੁਲ ਬਣਾ ਕੇ ਦੇਵੇ ਲੋਕਾਂ ਨੂੰ। ਔਰ ਇੱਥੋਂ ਦਾ ਜੇ ਤੁਸੀਂ ਪਾਣੀ ਕਿਤੇ ਵੇਖੋ ਤੇ ਪਾਣੀ ਮੈਂ ਤੁਹਾਨੂੰ ਦਿਖਾ ਦਿੰਦਾ ਕਿ ਪਾਣੀ ਕਿੰਨਾ ਸਾਫ਼ ਆ।
ਮਹਾਰਾਜ ਨੇ ਕਿਹਾ ਨਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਹੁਣ ਤੁਹਾਨੂੰ ਪਾਣੀ ਵਿਖਾਉਣਾ ਕਿੰਨਾ ਪਿਆਰਾ ਤੇ ਕਿੰਨਾ ਸ਼ੁੱਧ ਹੈ, ਇੱਕ ਮਿੰਟ ਦਿਖਾਉਣਾ ਤੁਹਾਨੂੰ।
ਬਿਲਕੁਲ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਪਾਣੀ ਦੀਆਂ ਤੁਹਾਨੂੰ ਤਸਵੀਰਾਂ ਵਿਖਾਈਆਂ ਜਾ ਰਹੀਆਂ ਨੇ, ਜਿਹੜਾ ਕਿ ਸੋਨੂ ਜੰਡਿਆਲਾ ਵੱਲੋਂ ਜਿਹੜਾ ਕਿ ਪਾਣੀ ਜਿਹੜਾ ਲਿਆ ਕੇ ਦਿਖਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਸਾਫ਼ ਸੁਥਰਾ ਜਿਹੜਾ ਪਾਣੀ ਆ, ਪਾਣੀ ਦਾ ਜਿਹੜਾ ਜਲ ਹੈ ਹਮੇਸ਼ਾ ਹੀ ਜਿਹੜਾ ਕਹਿੰਦੇ ਬਹੁਤ ਸਾਫ਼ ਆ, ਤੁਸੀਂ ਦੇਖ ਸਕਦੇ ਹੋ।
ਇਹ ਪਾਣੀ ਵੇਖੋ ਕਿੰਨਾ ਸਾਫ਼ ਆ। ਪਾਣੀ ਦੀ ਗਹਿਰਾਈ 'ਚ ਜਾਓਗੇ ਤੇ ਡੁੱਬ ਜਾਓਗੇ, ਬਾਣੀ ਦੀ ਗਹਿਰਾਈ 'ਚ ਜਾਓਗੇ ਤਰ ਜਾਓਗੇ। ਇਸ ਕਰਕੇ ਪਾਣੀ ਤੇ ਬਾਣੀ ਦੀ ਕਦਰ ਕਰਿਆ ਕਰੋ, ਪਾਣੀ ਨੂੰ ਵੇਸਟ ਨਾ ਕਰੋ, ਕਦਰ ਕਰੋ, ਨੇਚਰ ਨੂੰ ਪਿਆਰ ਕਰੋ। ਪਰਮਾਤਮਾ ਨੇ ਬਹੁਤ ਕੁਝ ਦਿੱਤਾ ਸਾਨੂੰ, ਅਸੀਂ ਵੀ ਕੁਦਰਤ ਨੂੰ ਓਨਾ ਪਿਆਰ ਕਰੀਏ ਜਿੰਨਾ ਸਾਨੂੰ ਕੁਦਰਤ ਕਰਦੀ ਆ। ਤੇ ਇਸ ਕਰਕੇ ਬਾਰ-ਬਾਰ ਗੁਰਬਾਣੀ 'ਚ ਕੁਦਰਤ ਦਾ ਜ਼ਿਕਰ ਆਉਂਦਾ ਤੇ ਸਾਨੂੰ ਸਾਰਿਆਂ ਨੂੰ ਰਲ ਕੇ ਆਪਣਾ ਵਾਤਾਵਰਨ ਸਾਫ਼ ਸੁਥਰਾ ਰੱਖਣਾ ਚਾਹੀਦਾ ਤੇ ਇੱਥੇ ਘੁੰਮਣ ਆਓ ਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਸੋਨੂ ਜੰਡਿਆਲਾ ਜਿਹੜੇ ਕਿ ਸਮਾਜ ਸੇਵੀ ਨੇ, ਅਕਸਰ ਪੰਜਾਬ ਦੇ ਮੁੱਦਿਆਂ ਤੇ ਗੱਲਬਾਤ ਕਰਦੇ ਆ। ਅੱਜ ਜਿਹੜੇ ਕਿ ਪਠਾਨਕੋਟ ਦੇ ਨੇੜੇ ਧਾੜ ਤੇ ਲੈ ਕੇ ਆਏ ਨੇ, ਤੁਸੀਂ ਦੇਖਿਆ ਵੀ ਮਿੰਨੀ ਗੋਆ ਵੀ ਇਹਨਾਂ ਨੂੰ ਕਿਹਾ ਜਾਂਦਾ, ਜਿੱਥੇ ਮਿੰਨੀ ਗੋਆ ਕਿਹਾ ਜਾਂਦਾ, ਲੋਕੀ ਟੂਰਿਸਟ ਹੱਬ ਬਣੀ ਹੈ, ਟੂਰਿਸਟ ਸੈਲਾਨੀ ਜਿਹੜੇ ਦੂਰੋਂ ਦੇਸਾਂ ਵਿਦੇਸ਼ਾਂ ਦੇ ਇੱਥੇ ਆਉਂਦੇ ਆ, ਪਰ ਜਿਹੜੇ ਕਿ 15 ਤੋਂ 20 ਜਿਹੜੇ ਪਿੰਡ ਨੇ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਤੁਸੀਂ ਦੇਖਿਆ ਵੀ ਬੋਟ ਰਾਹੀਂ ਜਿਹੜਾ ਕਿ ਸਫ਼ਰ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੈਅ ਕਰਦੇ ਨੇ ਅਤੇ ਉਹਨਾਂ ਕਿਹਾ ਵੀ ਸਰਕਾਰ ਕੋਲ ਮੰਗ ਕੀਤੀ ਹੈ ਵੀ ਉਹਨਾਂ ਨੂੰ ਜਿਹੜਾ ਜਲਦ ਤੋਂ ਜਲਦ ਜਿਹੜਾ ਪੁਲ ਬਣਾ ਕੇ ਦਿੱਤਾ ਜਾਵੇ ਤਾਂ ਜੋ ਕਿ ਪਿੰਡ ਵਾਸੀਆਂ ਨੂੰ ਜਿਹੜੀ ਸਹੂਲਤ ਮਿਲ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Central Punjab TV ਲਈ ਅੰਮ੍ਰਿਤਸਰ।